ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਮੈਂ ਕਿਹਾ ਆਪਾਂ ਕਈ ਵਾਰੀ ਕਹਿੰਦੇ ਹੁੰਦੇ ਆ ਕਿ ਘਰਾਂ ਦੇ ਵਿੱਚ ਨਾ ਬੱਚੇ ਬਹੁਤ ਇਲਤਾਂ ਕਰਦੇ ਆ। ਛੋਟੇ ਬੱਚੇ ਜਿਹਦੇ ਵਿੱਚ 4 ਸਾਲ ਦੇ, 5 ਸਾਲ ਦੇ, 6 ਸਾਲ, 10 ਕੁ ਸਾਲ ਤੱਕ, ਉਹ ਘਰ 'ਚ ਗਦਰ ਮਚਾ ਕੇ ਰੱਖਦੇ ਆ ਨਾ। ਪਰ ਬੱਚਿਆਂ ਤੋਂ ਇਲਾਵਾ ਵੀ ਬਹੁਤ ਇੱਦਾਂ ਦੀਆਂ ਚੀਜ਼ਾਂ ਜਾਂ ਇੱਦਾਂ ਦੇ ਬਹੁਤ ਹੋਰ ਕੁਦਰਤ ਦੇ ਬਣਾਏ ਜੀਵ ਆ ਜਿਹੜੇ ਗਦਰ ਮਚਾ ਕੇ ਰੱਖਦੇ, ਤੁਹਾਨੂੰ 2 ਮਿੰਟ ਵੀ ਚੈਨ ਨਹੀਂ ਆਉਣ ਦਿੰਦੇ। ਆ ਜਾਓ ਦਿਖਾਉਂਦੇ ਹਾਂ। ਆਹ ਦੇਖੋ, ਇਹ ਵੀ ਛੋਟੇ ਬੱਚੇ ਹੀ ਆ, ਜਰਮਨ ਸ਼ੈਫਰਡ ਆ, ਲੌਂਗ ਕੋਟ ਆ ਇਹ। ਇੰਨੇ ਗਦਰ ਮਚਾਉਂਦੇ ਨਾ ਇਹ, ਇੰਨਾ ਗਦਰ ਮਚਾਉਂਦੇ ਆ, ਪੁੱਛੋ ਨਾ ਤੁਸੀਂ। ਉਹ ਦੇਖੋ ਚੁਗਾਠਾਂ ਕਿੱਦਾਂ ਖਾਧੀਆਂ ਪਈਆਂ, ਉਹ ਦੇਖੋ ਪਿੱਛੋਂ। ਇਹ ਉਹ ਦੇ ਆਹ ਚੁਗਾਠਾਂ ਖਾਧੀਆਂ ਪਈਆਂ, ਇੱਧਰ ਦੇਖ ਲਓ। ਇਹ ਬਹੁਤ ਪਟਾਕੇ ਸਭ ਤੋਂ ਜ਼ਿਆਦਾ ਜਿਹੜੇ ਇਲਤ ਕਰਦੇ ਜਰਮਨ ਸ਼ੈਫਰਡ ਹੁੰਦੇ ਆ। ਆਹ ਤੇ ਵਿਚਾਰੇ ਜਿਹੜੇ ਸਟਰੀਟ Dog ਆ, ਇਹ ਤੇ ਵਿਚਾਰੇ ਸ਼ਰੀਫ ਹੁੰਦੇ ਆ, ਤਾਂ ਇੱਦਾਂ ਦਾ ਕੋਈ ਕਾਰਵਾਈ ਕਰਦੇ ਨਹੀਂ ਆ, ਸਟਰੀਟ Dog ਆ। ਤੇ ਇੱਕ ਆਹ ਹੈ ਜਰਮਨ ਸ਼ੈਫਰਡ, ਆਹ ਦੇਖੋ, ਉਹ ਦੇਖੋ ਕਰੀ ਕੀ ਜਾਂਦਾ ਇਹ। ਇਹਨੂੰ ਪਤਾ ਨਹੀਂ ਕੀ ਚਾਹੀਦਾ ਕੀ ਆ। ਕੋਈ ਮੈਟ ਨਹੀਂ ਛੱਡਣਾ ਇਹਨਾਂ ਨੇ, ਕੋਈ ਚੀਜ਼ ਨਹੀਂ ਛੱਡਣੀ, ਸਭ ਖਾਈ ਜਾਣਾ, ਖਾਈ ਜਾਣਾ, ਖਾਈ ਜਾਣਾ, ਸਭ ਖਾਈ ਜਾਣਾ। ਉਹ ਇਹਨਾਂ ਨੂੰ ਮਤਲਬ ਛੋਟੇ ਆ ਹਾਲੇ, ਇਹਨਾਂ ਨੂੰ ਚਲੋ ਟ੍ਰੇਨਡ ਕਰਨਾ ਪੈਂਦਾ, ਸਿਖਾਉਣਾ ਪੈਂਦਾ। ਇਹ ਦੋਨੋਂ ਲੌਂਗ ਕੋਟ ਹੀ ਆ, ਮੇਲ ਫੀਮੇਲ ਆ। ਇਹ ਮੇਲ ਆ ਛੋਟਾ, ਇਹ ਹੈਗਾ 2 ਕੁ ਮਹੀਨਿਆਂ ਦਾ, ਤੇ ਉਹ ਹੈਗੀ ਆ ਫੀਮੇਲ। ਇੰਨੀ ਇਲਤ ਕਰਦੇ ਆ, ਇੰਨੀ ਗਦਰ ਮਚਾਉਂਦੇ, ਕੋਈ ਚੀਜ਼ ਨਹੀਂ ਛੱਡਣੀ। ਕੋਈ ਚੱਪਲ ਹੱਥ 'ਚ ਆ ਜਾਏ, ਉਹ ਚੱਬ ਸੁੱਟਣੀ ਆ। ਕੋਈ ਇਹਨਾਂ ਦੇ ਹੱਥ 'ਚ ਜੁੱਤੀ ਨਵੀਂ ਆ ਜਾਏ, ਉਹ ਚੱਬ ਸੁੱਟਣੀ ਆ। ਕੋਈ ਕੱਪੜਾ ਆ ਗਿਆ, ਉਹ ਛੱਡਣਾ ਨਹੀਂ ਇਹਨਾਂ ਨੇ। ਆਹ ਲਓ, ਮੈਟ ਆ ਗਿਆ, ਇਹ ਨਹੀਂ ਛੱਡਣਾ। ਚੁਗਾਠਾਂ ਸਰਦਨਾ ਇਹ ਖਾਈ ਜਾਂਦੇ ਆ। ਫੱਟੀ ਪਈ ਆ ਬਾਹਰ, ਕੋਈ ਬਾਲਟੀ ਪਈ, ਸਭ ਕੁਛ ਰਗੜ ਦਿੰਦੇ ਆ। ਇਹ ਦੋਨੋਂ ਮਿਲ ਕੇ ਉਹ ਵੱਡੀ ਨੂੰ ਇੰਨਾ ਦੁਖੀ ਕਰਦੇ ਨਾ, ਉਹ ਵਿਚਾਰੀ ਪਹਿਲਾਂ ਦੀ ਰੱਖੀ ਹੋਈ ਆ, ਇਹ ਹੁਣ ਲਿਆਂਦੇ ਆ। ਇਹ ਇੰਨਾ ਦੁਖੀ ਕਰਦੇ ਉਹਨੂੰ ਹੈ ਨਾ, ਉਹਨੂੰ ਵਿਚਾਰੀ ਨੂੰ ਘੜੀ ਚੈਨ ਨਹੀਂ ਆਉਣ ਦਿੰਦੇ। ਉਹ ਹੁਣ ਪਈ ਆ ਆਰਾਮ ਨਾਲ, ਦੇਖੋ ਆ ਫੇਰ ਕਿੱਦਾਂ ਮੰਜੇ ਦੀ ਉਹਨੂੰ ਖਿੱਚ ਲਈ ਆ ਨਵਾਰ ਜਿਹੀ, ਬਸ ਲੱਗ ਪਿਆ ਉਹਨੂੰ ਖਿੱਚਣ, ਖਾਈ ਜਾਣਾ, ਖਾਈ ਜਾਣਾ। ਇਹਨਾਂ ਨੂੰ ਪਤਾ ਨਹੀਂ ਇੰਨੀ ਐਨਰਜੀ ਇਹਨਾਂ 'ਚ ਕਿੱਥੋਂ ਆਉਂਦੀ ਆ ਛੋਟੇ ਬੱਚਿਆਂ 'ਚ। ਇਹਦਾ ਨਾਂ ਹੈਗਾ ਪ੍ਰਧਾਨ, ਉਹ ਹੈਗੀ ਐਨੀ। ਐਨੀ, ਕਮ here, ਇੱਧਰ ਕਮ ਕਮ। ਹੁਣੇ ਖਾਣਾ ਖਾਧਾ, ਸੁਸਤੀ ਪਈ ਉਹਨੂੰ। ਖਾਣਾ ਇਹਨੇ ਵੀ ਖਾਧਾ ਪਰ ਇਹਨੂੰ ਸੁਸਤੀ ਨਹੀਂ ਪਈ। ਇਹ ਤਾਂ ਬਸ ਦਬੰਗਗਿਰੀ ਕਰਦਾ, ਬਹੁਤ ਜ਼ਿਆਦਾ ਦਬੰਗਗਿਰੀ ਕਰਦਾ। ਦੇਖੋ, ਪ੍ਰਧਾਨ, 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 ਦੇਖੋ ਕਿੱਦਾਂ ਪਾੜ ਈ ਸੱਟੀ ਸਾਰੀ। ਬਹੁਤ ਇਲਤ ਕਰਦੇ ਆ ਬਈ, ਇਹ ਬੜੇ ਇਲਤ ਕਰਦਾ ਏ। ਨਿੱਕਾ ਜਿਹਾ ਹੈਗਾ, ਚੀੜਾ ਬਹੁਤ ਆ। ਉਹ ਵੱਡੇ ਦੀਆਂ ਵੀ ਇਹ ਚੀਕਾਂ ਕਢਾ ਦਿੰਦਾ। ਇਹਨਾਂ ਨੂੰ ਬਸ ਸਭ ਤੋਂ ਜ਼ਿਆਦਾ ਕਹਿੰਦੇ ਵਫ਼ਾਦਾਰ ਜਾਨਵਰ ਫਿਰ ਹੈ ਨਾ ਇਹੀ ਹੈ ਦੁਨੀਆ ਦੇ ਉੱਪਰ। ਵੀ ਕੁੱਤਾ ਇੱਕ ਐਸਾ ਇਨਸਾਨ, ਸੌਰੀ, ਵਫ਼ਾਦਾਰ ਜਾਨਵਰ ਆ ਕਿ ਇਹਦੇ ਜਿੰਨੀ ਵਫ਼ਾਦਾਰੀ ਇਨਸਾਨ 'ਚ ਵੀ ਨਹੀਂ ਹੈਗੀ ਹਾਲੇ। ਇਨਸਾਨ ਨਾਲੋਂ ਵੀ ਜ਼ਿਆਦਾ ਵਫ਼ਾਦਾਰ ਹੁਣ ਇਹ ਹੋ ਗਿਆ। ਸੋ ਤੁਹਾਡੀ ਕੀ ਰਾਏ ਇਹਨਾਂ ਬਾਰੇ? ਜੇ ਤੁਸੀਂ ਰੱਖੇ ਹੋਏ, ਦੱਸਿਓ ਕਿਸੇ ਨੇ। ਮੇਰਾ ਤਾਂ ਪਹਿਲਾਂ ਵੀ ਕਾਫੀ ਐਕਸਪੀਰੀਅੰਸ ਹੈਗਾ, ਕਈ ਵਾਰ ਰੱਖ ਲਿਆ ਤੇ ਇਹਨਾਂ ਨੂੰ ਟ੍ਰੇਨ ਕਰਦੇ ਪਏ ਆ, ਟ੍ਰੇਨਿੰਗ ਦਿੰਦੇ ਪਏ ਆ। ਸਿਆਣੇ ਆ ਉੱਦਾਂ ਤਾਂ, ਐਕਟਿਵ ਬਹੁਤ ਆ। ਦੁਬਾਰੇ ਫੇਰ ਦਿਖਾਵਾਂਗੇ। ਤੁਸੀਂ ਆਪਣਾ ਐਕਸਪੀਰੀਅੰਸ ਜ਼ਰੂਰ ਦੱਸਿਓ, ਤੁਹਾਨੂੰ ਪਸੰਦ ਆ ਜਾਂ ਇਹਨਾਂ ਨੂੰ ਕੀ ਟ੍ਰੇਨ ਕਰਨਾ ਚਾਹੀਦਾ। ਡਾਈਟ ਇਹਨਾਂ ਦੀ ਸਿੰਪਲ ਹੀ ਰੱਖੀ ਆ, ਜੋ ਘਰੇ ਬਣਦਾ ਰੋਟੀ ਪਾਣੀ ਉਹੀ ਦਿੰਦੇ ਆ। ਕੋਈ ਸਪੈਸ਼ਲ ਨਹੀਂ ਡਾਈਟ ਦਿੰਦੇ। ਪੈਡਾਗਰੀ ਤੇ ਮੈਂ ਬਿਲਕੁਲ ਨਹੀਂ ਦਿੰਦਾ, ਮੁੜ ਕੇ ਇਹਨਾਂ ਨੂੰ ਆਦਤ ਪੈ ਜਾਂਦੀ ਆ, ਫਿਰ ਖਾਣਾ ਨਹੀਂ ਖਾਂਦੇ ਪੈਡਾਗਰੀ ਤੋਂ ਬਿਨਾਂ। ਜੋ ਸਿੰਪਲ ਦਾਲ ਸਬਜ਼ੀ ਘਰੇ ਬਣੀ, ਉਹੀ ਬਣਾ ਕੇ, ਉਹੀ ਪਾ ਕੇ ਇਹਨਾਂ ਨੂੰ ਕੌਲੀਆਂ 'ਚ ਦੇਈ ਦੀ ਆ, ਨਜ਼ਾਰੇ ਲੈਂਦੇ ਆ। ਆਹ ਦੇਖੋ, ਜਾ ਕੇ ਹੁਣ ਉਹਨਾਂ ਇਲਤ ਕਰਨ ਲੱਗ ਪਿਆ। ਉਹ ਪਈ ਆ ਵਿਚਾਰੀ, ਹੁਣ ਉਹਨਾਂ ਇਲਤਾਂ ਕਰਨ ਲੱਗ ਪਿਆ ਜਾ ਕੇ। ਪ੍ਰਧਾਨ, ਓ ਪ੍ਰਧਾਨ, ਇਹ ਤੈਨੂੰ ਕੁੱਟਣਾ ਮੁੜ ਕੇ, ਉਹਨੇ ਛਿੱਲਣਾ ਚੰਗੀ ਤਰ੍ਹਾਂ। ਐ ਨਹੀਂ ਤੈਨੂੰ ਤੰਗ ਕਰਦਾ ਇਹ? ਉਹ ਪਈ ਸੀ ਚੰਗੀ ਭਲੀ, ਉਹਨੂੰ ਪੈਣ ਨਹੀਂ ਦਿੰਦਾ। ਜਾ ਕੇ ਉਹਨੂੰ ਇਲਤ ਕਰਦਾ, ਦੇਖੋ ਫੇਰ ਕਰੂ ਇਲਤ। ਇਹ ਉਹ ਦੇਖੋ, ਇਹ ਐਦਾਂ ਕਰਦਾ ਦੇਖੋ। ਜਦੋਂ ਆਪਦੇ ਪੈਂਦੀਆਂ ਵਿੱਚ ਆਹ ਆਹ ਚੀਕਾਂ ਮਾਰਦਾ। ਪ੍ਰਧਾਨ, ਓ ਪ੍ਰਧਾਨ, ਇਹ ਤੇਰੇ ਕੁੱਟ ਪੈ ਜਾਣੀ ਆ ਐਨੀ ਕੋਲੋਂ। ਐਨੀ ਨੇ ਤੈਨੂੰ ਕੁੱਟਣਾ ਫੇਰ ਬਹੁਤ ਆ। ਐਨੀ, ਐਨੀ ਸੁੱਤੀ ਪਈ ਆ, ਇਹਨੂੰ ਨੀਂਦ ਨਹੀਂ ਆਉਂਦੀ। ਇਕੱਲਾ ਹੀ ਇਲਤਾਂ ਕਰਨ ਲੱਗਾ। ਦੇਖੋ, ਉਹ ਵੀ ਐਨੀ ਵੀ ਸੁੱਤੀ ਪਈ ਆ, ਇਹ ਵੀ ਸੁੱਤੀ ਪਈ ਆ ਸਾਡੀ। ਟਿੱਡੀ ਆ ਨਾਂ ਇਹਦਾ, ਟਿੱਡੀ। ਇਹ ਵੀ ਆਰਾਮ ਨਾਲ ਖਾਣਾ ਖੂਣਾ ਖਾ ਕੇ ਸੁੱਤੀ ਪਈ ਆ, ਬਹੁਤ ਵਧੀਆ। ਇਹ ਵੀ ਸਟਰੀਟ Dog ਹੀ ਆ ਤੇ ਆਰਾਮ ਨਾਲ ਸੁੱਤੀ ਪਈ ਆ। ਤੇ ਐਨੀ ਵੀ ਸੁੱਤੀ ਪਈ, ਇਹਨੂੰ ਇਕੱਲੇ ਨੂੰ ਨੀਂਦ ਨਹੀਂ ਆਉਂਦੀ। ਉਹ ਦੇਖੋ ਹੁਣ ਜਾ ਕੇ ਚੁਗਾਠ ਖਾਣ ਲੱਗ ਪਿਆ। ਵੀ ਤੂੰ ਰੋਟੀ ਖਾਧੀ ਆ, ਚੰਗਾ ਭਲਾ ਤੇਰਾ ਢਿੱਡ ਭਰਿਆ ਤੇ ਤੂੰ ਫੇਰ ਚੁਗਾਠਾਂ ਖਾਨਾ। ਮਤਲਬ ਕਹਿਣ ਦਾ ਭਾਵ ਇਹ ਬੱਚਿਆਂ ਤੋਂ ਵੀ ਜ਼ਿਆਦਾ ਇਲਤ ਕਰਦੇ ਆ। ਅੱਛਾ, ਇਹ ਥੋੜ੍ਹੀ ਇਹਨਾਂ ਨੇ ਢਿੱਡ ਭਰਨਾ, ਉੱਦਾਂ ਹੀ ਇਹਨਾਂ ਦੇ ਦੰਦ ਨਿਕਲਦੇ ਹੁੰਦੇ ਤੇ ਇਹਨਾਂ ਨੂੰ ਉਹ ਕਚੈਣ ਜਿਹੀ ਛੱਡਦੀ ਆ। ਪ੍ਰਧਾਨ, ਓਏ ਪ੍ਰਧਾਨ, ਹਟ, ਕੁੱਟ ਪੈਣੀ ਤੇਰੇ। ਇੱਧਰ ਆ ਪ੍ਰਧਾਨ, ਕੁੱਟ, ਠਹਿਰ ਜਾ ਯਾਰ, ਠਹਿਰ ਜਾ ਪ੍ਰਧਾਨ, ਹਟ, ਨੋ, ਨੋ।
ਹਟਦਾ ਨਹੀਂ ਦੇ, ਡਾਂਟਣਾ ਪੈਂਦਾ ਫਿਰ। ਹਟ, ਠਹਿਰ ਜਾ ਯਾਰ, ਠਹਿਰ ਜਾ, ਠਹਿਰ ਜਾ। ਬੈਠ, ਨੋ, ਬਹਿ ਜਾ ਇੱਥੇ। ਜੇ ਹੁਣ ਖਾਧੀ ਚੁਗਾਠ ਜਾ ਕੇ ਤੇਰੇ ਕੁੱਟ ਪੈਣੀ ਆ। ਹੁਣ ਇੱਧਰ ਆ ਗਿਆ, ਮਾਰੂ ਮੂੰਹ ਇਹਦਾ। ਐ ਨਹੀਂ, ਐ ਨਹੀਂ, ਐ ਨਹੀਂ। ਉਹ ਜਾ ਕੇ ਪਿੱਛੇ ਇਹਨੇ ਵੜ ਜਾਣਾ। ਚੱਲ, ਉਹਦਾ ਠੰਡਾ ਆ ਨਾ ਥਾਂ ਤਾਂ। ਲੈ ਆਹ ਦੇਖੋ, ਹਟਦਾ ਨਹੀਂ, ਆਹ ਕੰਮ ਕਰਦੇ ਆ ਇਹ। ਪਿਆਰੇ ਲੱਗਦੇ ਬਹੁਤ। ਤੇ ਤੁਸੀਂ ਦੱਸਿਓ ਕਿਹਦੇ ਕੋਲ ਰੱਖਿਆ, ਕੀ ਇਹਨਾਂ ਨੂੰ ਸਪੈਸ਼ਲ ਟ੍ਰੇਨਿੰਗ ਦੇਣੀ ਚਾਹੀਦੀ ਆ, ਜ਼ਰੂਰ ਦੱਸਿਓ। ਕਮਾਲ ਦੇ ਉੱਦਾਂ ਜਾਨਵਰ ਆ ਇਹ, ਕਮਾਲ ਦੇ Dog ਆ ਇਹ, ਸਭ ਤੋਂ ਸਿਆਣੇ Dog ਆ। ਕਿਤੇ ਵੀ ਮਿਲਟਰੀ ਦੇਖ ਲਿਓ, ਲੈਬਰਾ ਤੇ ਜਰਮਨ ਸ਼ੈਫਰਡ ਹੀ ਜ਼ਿਆਦਾ ਉਹਨਾਂ ਨੇ ਆਪਣੀ ਟ੍ਰੇਨਿੰਗ ਵਾਸਤੇ ਮਿਲਟਰੀ ਵਾਲੇ ਰੱਖੇ ਹੁੰਦੇ ਆ, ਕਿਉਂਕਿ ਸਿਆਣੇ ਹੁੰਦੇ ਇਹ, ਬਹੁਤ ਜਲਦੀ ਟ੍ਰੇਨ ਹੋ ਜਾਂਦੇ ਆ, ਇਸ ਕਰਕੇ ਰੱਖੇ ਆ। ਚਲੋ ਫਿਰ ਦਿਖਾਵਾਂਗੇ ਇਹਨਾਂ ਦੀ ਹਲਤਾਂ ਕਰਦੇ ਦੀ ਵੀਡੀਓ ਹੌਲੀ ਹੌਲੀ ਜਦੋਂ ਵੱਡੇ ਹੋਈ ਜਾਣਗੇ, ਤੇ ਨਾਲ ਨਾਲ ਫਿਰ ਤੁਹਾਨੂੰ ਪੁੱਛ ਵੀ ਜਾਇਆ ਕਰਾਂਗੇ ਵੀ ਇਹਨਾਂ ਨੂੰ ਕੀ ਸਿਖਾਉਣਾ ਚਾਹੀਦਾ, ਕੀ ਪਾਉਣਾ ਚਾਹੀਦਾ, ਇਹਨਾਂ ਦਾ ਫਰ, ਇਹਨਾਂ ਦੇ ਵਾਲ ਜਿਹੜੇ ਹੋਰ ਚਮਕਦਾਰ ਸ਼ਾਈਨ ਬਣਨ, ਤੇ ਕਿੱਦਾਂ ਆਪਾਂ ਇਹਨਾਂ ਨੂੰ ਟ੍ਰੇਨ ਕਰ ਸਕਦੇ ਹਾਂ, ਜ਼ਰੂਰ ਦੱਸਿਓ ਕਮੈਂਟ ਕਰਕੇ।